ਅੱਖਾਂ ਪੱਕ ਗਈਆਂ ਵੇਖ ਵੇਖ ਕੇ। ਕੱਲ ਦਾ ਫੋਨ ਕੀਤਾ ਵੀ ਮੰਮੀ ਮੈਂ ਆਉਣਾ ਵਾ, ਤੇ ਵੇਖ ਲਾ ਅਜੇ ਤੱਕ ਨਹੀਂ ਆਈ, ਪਤਾ ਨਹੀਂ ਕਿੱਥੇ ਬੈਠੀ ਆ, ਘਰ ਕੀ ਕਰਨ ਡਈ ਆ। ਘਰ ਦੇ ਵੀ ਕੰਮ ਸਾਰੇ ਨਿਬੇੜ ਕੇ ਫੇਰ ਹੀ ਆਉਣਾ ਵਾ, ਕਿਹੜਾ ਐਵੇਂ ਨਿਕਲਿਆ ਜਾਂਦਾ ਘਰਾਂ ਤੋਂ। ਸੱਸ ਮਾਂ ਘਰ ਵਾ, ਨਨਾਣ ਵਾ, ਦਰਾਣੀ ਆ, ਕੀ ਕੀ ਪਤਾ ਉਹ ਗੱਲ ਕਾਰੋਬਾਰਾਂ 'ਚ ਨਹੀਂ ਵੀ ਟਾਈਮ ਲੱਗਦਾ ਹੈਗਾ, ਚਲ ਗਏ ਹੋਣੇ ਕਾਰੋਬਾਰ ਤੇ, ਇਕੱਲੀ ਖਪਦੀ ਹੋਣੀ ਵਿਚਾਰੀ। ਪਰ ਮੈਨੂੰ ਤਾਂ ਹੋਰ ਤਰ੍ਹਾਂ ਹੀ ਹੋਣ ਡਿਆ ਵੀ ਕਿਹੜਾ ਵੇਲਾ ਆ ਜਾਵੇ ਆ ਜਾਵੇ। ਆਉਂਦਿਆਂ ਵੀ ਟਾਈਮ ਲੱਗਣਾ ਉਹਨਾਂ ਤੋਂ ਨਾ ਮੋਟਰਸਾਈਕਲ ਤੇ ਹੀ, ਪਰ ਪਤਾ ਨਹੀਂ ਕਿਉਂ ਨਹੀਂ ਆਈ ਹੈਗੀ, ਕਿਉਂ ਇੰਨਾ ਕੁ ਵੇਲਾ ਕਰ ਦਿੱਤਾ ਵਾ ਸ਼ਦੈਣ ਨੇ। ਇੰਨਾ ਨੀ ਇਹਨੂੰ ਪਤਾ ਹੈਗਾ ਵੀ ਮੇਰੀ ਮਾਂ ਉਹ ਗੱਲ ਕਲਪਦੀ ਹੋਣੀ, ਵੇਖਦੀ ਹੋਣੀ ਆ। ਮੈਂ ਤੇ ਆਨੀ ਕਿਹੜਾ ਵੇਲਾ ਆਵੇ, ਮੈਨੂੰ ਠੰਡ ਪੈ ਜੇ ਇਹਨੂੰ ਵੇਖ ਕੇ। ਅੱਛਾ ਉਹ ਵੀ ਡਈ ਹੋਣੀ ਵਿਚਾਰੀ, ਆਉਂਦੀ ਤੇ ਹੋਣੀ, ਉਹਨੂੰ ਕਿਹੜੀ ਘੱਟ ਖਿੱਚ ਹੋਣੀ ਜੇ ਮੈਨੂੰ ਆ। ਤੇ ਜਾਂਦੀ ਆ ਉਹਦੀ ਸਹੇਲੀ ਨੀਤੀ ਨੂੰ ਫੋਨ ਕਰਕੇ ਤੇ ਦੱਸ ਕੇ ਆਉਂਦੀ ਆ ਵੀ ਤੇਰੀ ਸਹੇਲੀ ਆਉਣ ਲੱਗੀ। ਉਹ ਮੈਨੂੰ ਰੋਜ਼ ਪੁੱਛਦੀ ਆ ਵੀ ਆਈ ਨਹੀਂ ਗੁਰਮੀਤ ਆਂਟੀ, ਉਹਦਾ ਫੋਨ ਨਹੀਂ ਆਇਆ ਹੈਗਾ। ਹੁਣ ਉਹਨੂੰ ਦੱਸਦੀ, ਉਹਨੂੰ ਵੀ ਬੜਾ ਚਾਅ ਚੜ੍ਹਨਾ। ਜਾਵਾਂ ਪਹਿਲਾਂ ਉਹਨੂੰ ਫੋਨ ਕਰ ਲਾਂ, ਫੇਰ ਹੀ ਕੁਛ ਕਰਦੀ ਆ।
ਮੈਂ ਤੈਨੂੰ ਕਿਹਾ ਵੀ ਸੀ ਵੀ ਹਾਲੀ ਰਹਿਣ ਦੇ ਅੱਜ, ਤੂੰ ਵੀ ਆਂਦੀ ਵੀ ਨਹੀਂ ਅੱਜੇ ਜਾਣਾ ਵਾ।
ਤੁਸੀਂ ਹੁਣ ਇੱਥੋਂ ਤੱਕ ਲੜੀ ਜਾਣਾ ਮੇਰੇ ਨਾਲ।
ਲੈ ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ ਮੰਮੀ, ਠੀਕ ਠਾਕ ਹੈ, ਤੁਸੀਂ ਆਪਣੇ ਸੁਣਾਓ?
ਹਾਂ ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਆ?
ਮੈਂ ਠੀਕ ਹਾਂ, ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਹਾਂ ਠੀਕ ਆ, ਆਜੋ। ਹੋਰ ਪੁੱਤ ਤੇਰੀ ਸੱਸ ਠੀਕ ਠਾਕ ਸੀ?
ਹਾਂਜੀ ਮੰਮੀ, ਠੀਕ ਠਾਕ ਨੇ, ਵਧੀਆ।
ਹੋਰ ਜੱਗੀ ਹੋਣੀ, ਕੋਮਲ ਹੋਣੀ?
ਉਹ ਵੀ ਠੀਕ ਨੇ।
ਤੇ ਨਨਾਣ ਤੇਰੀ?
ਇਹ ਤੇ ਇਹ ਉਹ ਵੀ ਮੰਮੀ ਠੀਕ ਆ, ਉਹ ਨਾ ਚਾਰ ਕੁ ਦਿਨ ਭੂਆ ਕੋ ਗਏ ਆ, ਭੂਆ ਨੇ ਜਾਣਾ ਸੀ ਹਜ਼ੂਰ ਸਾਹਿਬ ਤੇ ਉਹ ਕਹਿੰਦੀ ਸੀ ਕਿ ਤੂੰ ਘਰ ਵਹੁਟੀ ਕੋਲ ਆ ਜਾ, ਉਹਨਾਂ ਦੀ ਨੂੰਹ ਕੱਲੀ ਸੀ ਨਾ, ਤੇ ਫਿਰ ਉਹਨਾਂ ਕੋਲ ਚਲੇ ਗਏ।
ਅੱਛਾ ਅੱਛਾ ਅੱਛਾ, ਚੱਲ ਕੋਈ ਨੀ, ਕਿਸੇ ਦਾ ਵੇਲਾ ਕੁ ਵੇਲਾ ਕਢਾਉਣਾ ਚਾਹੀਦਾ ਵਾ।
ਹਾਂਜੀ। ਹਾਂ ਨਹੀਂ, ਉਹ ਤੇ ਗੱਲ ਹੈਗੀ ਆ। ਇਹ ਵੀ ਅੱਜ ਮੰਨਦੇ ਨਹੀਂ ਸੀ ਆਉਣ ਨੂੰ ਤੇ ਮੰਮੀ ਨੇ ਜ਼ਬਰਦਸਤੀ ਘੱਲਿਆ। ਹੋਣ ਡਿਆ ਸੀ ਆ ਸਿਰੀ ਸੁਰੀ ਲੱਗੇ, ਝੋਨਾ ਲੱਗਣ ਡਿਆ ਤੇ ਕੱਦੂ ਕਰਨਾ ਸੀ ਇਹਨਾਂ ਨੇ, ਤੇ ਮੰਮੀ ਕਹਿੰਦੇ ਪਾਣੀ ਛੱਡਿਆ, ਰਾਤ ਨੂੰ ਕਰ ਲਿਓ ਤੁਸੀਂ।
ਅੱਛਾ ਆਹੋ ਕੋਈ ਗੱਲ ਨੀ, ਪਾਣੀ ਪਊਗਾ ਕੱਦੂ ਹੋਊਗਾ ਤੇ ਫੇਰ ਹੀ ਆ ਨਾ।
ਮੰਮੀ ਤੁਸੀਂ ਮੈਨੂੰ ਆਪਣੀ ਸੁਣਾਓ ਵੀ ਤੁਸੀਂ ਠੀਕ ਰਹਿੰਦੇ ਹੋ?
ਠੀਕ ਆ, ਏਦਾਂ ਹੀ ਆ, ਸਰੀਰ ਢਿੱਲਾ ਮੱਠਾ ਰਹਿੰਦਾ ਵਾ, ਦਵਾਈ ਦਵਾਈ ਖਾ ਕੇ ਤੁਰੀ ਰਹਿੰਦੀ ਆ, ਕੀ ਕਰਨਾ ਫਿਰ ਹੁਣ।
ਤੇ ਮੰਮੀ ਤੁਸੀਂ ਫੋਨ ਤੇ ਤੇ ਮੈਨੂੰ ਦੱਸਦੇ ਹੀ ਨਹੀਂ, ਫੋਨ ਤੇ ਤੁਸੀਂ ਆਖ ਦਿੰਦੇ ਮੈਂ ਬਿਲਕੁਲ ਠੀਕ ਆ। ਤੁਹਾਨੂੰ ਦੱਸਣਾ ਚਾਹੀਦਾ ਨਾ, ਬੰਦਾ ਚੱਕਰ ਲਾ ਲੈਂਦਾ ਏ, ਇਹਨਾਂ ਵਰਗੇ ਆਣ ਕੇ ਵੇਖ ਜਾਂਦੇ ਆ, ਮੈਂ ਵੇਖ ਜਾਨੀ ਹੈ ਤੇ ਤੁਸੀਂ ਇਕੱਲੇ ਹੀ ਹੋ ਨਾ।
ਚੱਲ ਕੋਈ ਨੀ ਪੁੱਤ, ਮੈਂ ਨੀ ਵੀ ਪਰੇਸ਼ਾਨੀ ਨੀ ਦੇਣੀ, ਨਵਾਂ ਨਵਾਂ ਤੇਰਾ ਘਰ ਵਸਿਆ ਵਾ, ਉਹ ਗੱਲ ਨਵੇਂ ਨਵੇਂ ਰਿਸ਼ਤੇਦਾਰ ਵਾ, ਫੇਰ ਆਖਣਗੇ ਵੀ ਇਹ ਮਾਂ ਨੂੰ ਏਡੀ ਖਿੱਚ ਪਈ ਆ ਵੀ ਕਿਹੜਾ ਵੇਲਾ ਇੱਥੇ ਆ ਜੇ।
ਨਹੀਂ।
ਹੋਰ ਪੁੱਤ ਤੂੰ ਸੁਣਾ ਕਾਰੋਬਾਰ ਦਾ ਕਿੱਦਾਂ?
ਬਸ ਠੀਕ ਠਾਕ ਰਾਜੀ ਬਾਜੀ ਵਧੀਆ ਬਸ, ਤੁਸੀਂ ਸੁਣਾਓ ਕਿੱਦਾਂ?
ਅੱਛਾ ਚੱਲਦਾ ਕੰਮ ਕੁਮ?
ਹਾਂ ਠੀਕ ਠਾਕ ਵਧੀਆ, ਬਸ ਉਹੀ ਝੋਨੇ ਲੱਗਣ ਦੇ ਆ।
ਅੱਛਾ
ਹਾਂਜੀ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਚੱਲ ਰੁੱਕ ਕੇ ਜਾਂਦੇ ਆ, ਕੋਈ ਗੱਲ ਨਹੀਂ ਆ, ਵੀ ਚੱਲ ਦੋ ਇੱਕ ਦਿਨ ਰੁਕ ਕੇ ਜਾਂਦੇ, ਫਿਰ ਰਾਤ ਰਹਿ ਆਵਾਂਗੇ। ਦੋ ਤਿੰਨ ਦਿਨ ਰਹਿਣੀ ਉੱਥੇ ਚੱਲ।
ਹਾਂ।
ਇਹ ਕਾਹਲੀ ਪੈ ਗਈ, ਮੰਮੀ ਵੀ ਕਹਿੰਦਾ ਵੀ ਨਹੀਂ ਨਹੀਂ, ਜਾ ਕੇ ਮਿਲਾ ਕੇ ਲਿਆ ਕੁੜੀ ਨੂੰ, ਮਿਲਾ ਕੇ ਲਿਆ, ਤੇ ਮੈਂ ਕਿਹਾ ਚੱਲ ਫਿਰ ਚੱਲ ਚੱਲਦੇ ਫਿਰ ਥੋੜਾ।
ਆਹੋ। ਆਹੋ, ਹੁਣ ਅਸੀਂ ਵੀ ਤਾਂ ਤੁਹਾਡੇ ਮੂੰਹ ਵੱਲ ਹੀ ਵੇਖਣਾ ਵਾ। ਛੇਤੀ ਛੇਤੀ ਮਿਲਾ ਕੇ ਲੈ ਜਾ ਕਰ, ਨਹੀਂ ਵੀ ਰਿਹਾ ਜਾਂਦਾ ਕੋਈ ਗੱਲ ਨਹੀਂ, ਚਲੋ ਝੋਨੇ ਝਾਨੇ ਲੱਗ ਜਾਣਗੇ ਤੇ ਫੇਰ 2-4 ਦਿਨ ਇਹਨੂੰ ਛੱਡ ਜੀ, ਚੱਲ ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਫਿਰ ਛੱਡ ਜਾਂਗੇ, ਫਿਰ ਰਹਿ ਜੂਗੀ ਨਾ ਦੋ ਚਾਰ ਦਿਨ ਫਿਰ ਥੋੜਾ।
ਆਹੋ, ਹੋਰ
ਬਸ ਵਧੀਆ ਮੰਮੀ। ਮੰਮੀ ਤੇ ਆਂਦੇ।
ਗੁਰਮੀਤ, ਤੇਰਾ ਜੀ ਲੱਗ ਗਿਆ?
ਹਾਂ ਮੰਮੀ, ਹੁਣ ਤੇ ਲੱਗ ਹੀ ਗਿਆ ਵਾ।
ਚੱਲ ਕੋਈ ਨਹੀਂ, ਉਹੀ ਤੇਰਾ ਘਰ ਵਾ, ਹੁਣ ਉੱਥੇ ਹੀ ਜੀ ਲਾਉਣਾ ਵਾ।
ਹਾਂ ਨਹੀਂ ਉੱਥੇ
ਤੇ ਮੰਮੀ ਨੂੰ ਲੈ ਆਉਂਦੀ ਨਾਲ।
ਮੰਮੀ ਫਿਰ ਤੁਹਾਨੂੰ ਪਤਾ ਮੰਮੀ ਘਰੇ ਮਜ਼ਦੂਰ ਵੀ ਲੱਗੇ ਸੀ ਤੇ ਜੱਗੀ ਭਾਜੀ ਨੇ ਵੀ ਜਾਣਾ ਸੀ ਪੈਲੀ 'ਚ, ਤੁਹਾਨੂੰ ਪਤਾ ਉਹ ਜਾਂਦਾ ਹੀ ਘੱਟ ਆ।
ਆਹੋ। ਤੇ
ਤੇ ਥੋੜਾ ਬਹੁਤਾ ਆਂਦੇ ਸੀ ਮਜ਼ਦੂਰਾਂ ਮੰਗਰ। ਮੰਮੀ ਤੇ ਆਉਣ ਹੀ ਨਹੀਂ ਦਿੰਦੇ, ਮੰਮੀ ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਦਿਨੇ ਦਿਨੇ ਜਾ ਕੇ ਮਿਲ ਕੇ ਤੇ ਆ ਜਾਓ ਤੁਸੀਂ।
ਹੈ ਉਹਨੂੰ ਕਹਿਣਾ ਸੀ ਜੀਤ ਚਲੋ ਨਹੀਂ ਲੱਗਦਾ, ਪਰ ਇਹ ਵੀ ਸਾਨੂੰ ਵੀ ਤੇ ਅਸੀਂ ਵੀ ਤਾਂ ਤੁਹਾਡੇ ਮੂੰਹ ਵੱਲ ਵੇਖਣਾ। ਜੇ ਤੂੰ ਆਉਂਦੀ ਨਹੀਂ ਮੈਨੂੰ ਤਾਂ ਆਪ ਹੋਰ ਤਰ੍ਹਾਂ ਹੁੰਦਾ, ਮੇਰਾ ਤੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਜਿੱਦਾਂ ਦਾ ਤੇਰਾ ਵਿਆਹ ਕੀਤਾ ਵਾ।
ਚੱਲ ਕੋਈ ਨਹੀਂ ਮੰਮੀ, ਫੋਨ ਫਾਨ ਕਰ ਲਿਆ, ਕੋਈ ਗੱਲਬਾਤ ਕਰ ਲਿਆ ਕਰੋ, ਉਹ ਵੀ ਘਰ ਆ, ਫਿਰ ਵੇਖਣਾ ਪੈਂਦਾ ਤਾਂ ਕਰਕੇ।
ਨਹੀਂ ਮੰਮੀ।
ਹਾਂ, ਉਹ ਤੇ ਪੁੱਤ ਕੋਈ ਗੱਲ ਨਹੀਂ।
ਜ਼ਿਆਦਾ ਲੋੜ ਹੋਇਆ ਕਰੇ ਮੈਨੂੰ ਦੱਸ ਦਿਆ ਕਰੋ, ਕੋਈ ਨਹੀਂ ਮੈਂ ਆ ਜਾਇਆ ਕਰੂੰਗਾ, ਬੜੀ ਗੱਲ।
ਚੱਲ ਪੁੱਤ ਛੇਤੀ ਛੇਤੀ ਆ ਜਾ ਕਰੋ, ਮੈਨੂੰ ਮਿਲ ਗਿਲ ਜਾਇਆ ਕਰੋ, ਮੈਨੂੰ ਵੀ ਤੇ ਤੁਹਾਡਾ ਹੀ ਆਸਰਾ ਵਾ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਕਿਉਂ ਕਰਦੇ ਹੋ, ਆ ਜਿਆ ਕਰਾਂਗੇ। ਆ ਬਸ ਕੰਮ ਧੰਦੇ ਕਰਕੇ ਨਾ ਪੈਲੀ ਤੇ ਤਾਂ ਹੀ ਟਾਈਮ ਲੱਗ ਗਿਆ ਜ਼ਿਆਦਾ।
ਨਾਲੇ ਕਿੰਨਾ ਕੁ ਰਹਿ ਗਿਆ ਝੋਨਾ ਲੱਗਣ ਵਾਲਾ?
ਕਿੰਨਾ ਕੁ ਰਹਿ ਗਿਆ ਜੀ?
ਹੈਗਾ ਹਾਲੀ ਅੱਧਾ ਕੁ ਲੱਗਾ ਵਾ, ਅੱਧਾ ਕੁ ਰਹਿ ਗਿਆ ਹਾਲੀ।
ਅਜੇ ਤਾਂ ਆਹੋ ਟਾਈਮ ਲੱਗਣਾ ਫੇਰ ਵੀ, ਕੱਦੂ ਕੁੱਦੂ ਕਰਦਿਆਂ ਟਾਈਮ ਲੱਗਦਾ।
ਹਾਂ, ਆਹ ਟਾਈਮ ਲੱਗਣਾ ਵਾ।
ਚੱਲ ਕੋਈ ਨਹੀਂ, ਬਹਿ ਗੁਰਮੀਤ ਗੱਲਾਂ ਕਰ ਲਾ ਪਈ ਤੇ ਪਾਣੀ ਦਾ ਵੀ ਚੇਤਾ ਭੁੱਲ ਗਿਆ, ਮੈਂ ਪਾਣੀ ਪੂਣੀ ਤੇ ਲਿਆ ਕੇ ਪਿਆਲਾਂ।
ਕੋਈ ਨਹੀਂ ਮੰਮੀ, ਪਿਆਸ ਨਹੀਂ ਏਡੀ ਹੈਗੀ ਸੀ, ਠੰਡਾ ਹੀ।
ਮੰਮੀ ਦਾ ਵਿਚਾਰੀ ਦਾ ਵੀ ਵੈਸੇ ਔਖਾ ਹੀ ਹੈ ਨਾ।
ਮੈਂ ਤੇ ਤਾਂ ਹੀ ਮੇਰਾ ਵੀ ਦਿਲ ਕਰਦਾ ਸੀ ਵੀ ਮੈਂ ਮਿਲ ਕੇ ਆਵਾਂ, ਪਰ ਤੁਸੀਂ ਘੂਰੀ ਜਾਂਦੇ ਸੀ ਘਰ ਮੈਨੂੰ, ਨਹੀਂ ਜਾਣਾ ਨਹੀਂ ਜਾਣਾ। ਮੈਂ ਤੇ ਉਹਨਾਂ ਦੇ ਹਾਲਾਤਾਂ ਵੱਲ ਵੇਹਨੀ, ਆਪਾਂ ਤੇ ਉੱਥੇ ਕਿੰਨੇ ਜੀ ਆ, ਕੋਈ ਚੱਲ ਗਿਆ ਕੋਈ ਆ ਗਿਆ। ਹੁਣ ਕੋਮਲ ਜਾਂਦੀ ਆ ਆਪਣਾ ਕੰਮ ਤੇ, ਤੇ ਮੰਮੀ ਮੈਨੂੰ ਹੀ ਕਹਿੰਦੇ ਨੇ ਨਾ ਵੀ ਤੂੰ ਨਾ ਜਾ, ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ। ਮੇਰੀ ਮਾਂ ਦੇ ਹਾਲਾਤ ਵੇਖੋ, ਉਹਦੇ ਵੱਲ ਵੇਖੋ।
ਨਹੀਂ ਉਹ ਤੇ ਚੱਲ ਠੀਕ ਹੈ, ਕੋਈ ਗੱਲ ਨਹੀਂ ਆ। ਮੈਂ ਵੀ ਹੁਣ ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਦੋ ਚਾਰ ਦਿਨ ਤੇ ਰੋਕ ਕੇ ਤੈਨੂੰ ਬਾਅਦ ਚ ਘਲਾ ਦੂੰਗਾ ਤੇ ਤੂੰ ਇੱਥੇ ਚੱਲ 10 ਦਿਨ ਰਹਿ ਜਾਏਂਗੀ।
ਵੇਖੋ ਮੈਨੂੰ ਜੋ ਮਰਜ਼ੀ ਕਹਿ ਲਿਆ ਕਰੋ, ਕਦੀ ਵੀ ਨਾ ਸੋਚਿਓ ਮੇਰੀ ਮਾਂ ਦਾ ਦਿਲ ਕਦੇ ਨਾ ਦਿਖਾਇਓ। ਉਹ ਤੁਹਾਡੇ ਚੋਂ ਆਪਣਾ ਪੁੱਤ ਹੀ ਵੇਂਦੀ ਹੈ, ਉਹਨੂੰ ਆਪਣਾ ਪੁੱਤ ਹੀ ਦਿਖਦਾ ਵਾ।
ਤੇ ਮੈਂ ਕਿਹੜਾ ਕੋਈ ਕਹਿਣ ਦਿਆਂ ਉਹਨੂੰ, ਮੈਂ ਤਾਂ ਸਗੋਂ ਕਿਹਾ ਵਾ ਵੀ ਕੋਈ ਕੰਮ ਕਰਦਾ ਹੁੰਦਾ ਵਾ, ਕਈ ਵਾਰੀ ਬੰਦਾ ਸੋਚਦਾ ਵੀ ਚੱਲ ਮੇਰਾ ਕੋਈ ਜੀ ਹੁੰਦਾ ਘਰ ਦੇ ਵਿੱਚ ਕਰ ਦਿੰਦਾ, ਕੋਈ ਚੱਕਰ ਨਹੀਂ ਹੈਗਾ, ਬੰਦਾ ਕਹਿ ਦਿਆ ਕਹਿੰਦਾ।
ਉਹ ਨਹੀਂ ਕੋਈ ਵੀ ਗੱਲ, ਤੁਸੀਂ ਕਹਿ ਤਾ ਨਾ ਮੰਮੀ ਕੰਮ ਧੰਦਾ ਇੰਨਾ ਹੁੰਦਾ ਟਾਈਮ ਨਹੀਂ ਲੱਗਦਾ, ਉਹ 'ਚ ਮੈਨੂੰ ਬਹੁਤ ਗਲਤ ਲੱਗਾ ਜੇ।
ਨਾ
ਮੰਮੀ ਨੂੰ ਏਦਾਂ ਨਾ ਗਾਂਹ ਤੁਸੀਂ ਬੋਲਿਓ।
ਤੇ ਕੰਮ ਵੀ ਤੇ ਹੁੰਦਾ ਹੀ ਆ, ਹੁਣ ਕੀ ਕਰਾਂ ਫਿਰ ਮੈਂ?
ਤੁਸੀਂ ਤੇ ਫੇਰ ਮੇਰੇ ਨਾਲ ਲੜਨਾ ਹੀ ਆ ਇੱਥੇ ਆ ਕੇ, ਤੁਸੀਂ ਕਿਹੜਾ ਸਿੱਧੇ ਕੰਮ ਕਰਨੇ ਆ।
ਤੇ ਤੂੰ ਨਾ ਆਉਣੀ ਹੋ ਅੱਜ।
ਆ ਲੈ ਪੁੱਤ ਪਾਣੀ।
ਇੱਕ ਤਾਂ ਗਰਮੀ ਤੇ ਗਰਮੀ ਹੀ ਬੜੀ ਆ, ਆਉਣਾ ਜਾਣਾ ਕੀ ਆ, ਬੜੀ ਗਰਮੀ ਕਿਤੇ ਅੰਤਰਾ ਨਾ ਬਾਹਰ ਕਿਤੇ ਮੂੰਹ ਕੱਢਣ ਨੂੰ ਜੀ ਨਹੀਂ ਕਰਦਾ ਹੈਗਾ।
ਹਾਂ ਮੰਮੀ, ਗਰਮੀ ਤੇ ਹੈਗੀ ਆ, ਅੱਜ ਮੌਸਮ ਬੜਾ ਠੰਡਾ ਹੋਇਆ ਸੀ, ਤਾਂ ਹੀ ਮੰਮੀ ਕਹਿਣ ਡੇ ਜਾਂਦੇ ਤੁਸੀਂ ਭੱਜ ਕੇ ਹੋ ਆਓ, ਗਰਮੀ 'ਚ ਨਹੀਂ ਜਾਇਆ ਜਾਂਦਾ।
ਹਾਂ,
ਹੋਰ ਮੰਮੀ ਸੁਣਾ, ਦਵਾਈ ਬੂਟੀ ਖਾਣੀ ਆਪਣੀ?
ਬਹੁਤ ਗਰਮੀ। ਆਹੋ, ਦਵਾਈ ਮੈਂ ਲਿਆਂਦੀ ਸੀ, ਰਾਤੀ ਵੀ ਲੈ ਕੇ ਆਈ ਦਵਾਈ।
ਹੂੰ।
ਏਦਾਂ ਨਾ ਸਰੀਰ ਨੂੰ ਜਿੱਦਾਂ ਬੁਖਾਰ ਬੁਖਾਰ ਜਿਹਾ ਖਰਿਆ, ਕੰਮ ਕੁਮ ਜ਼ਿਆਦਾ ਪੈਂਦਾ ਤਾਂ ਕਰਕੇ। ਅੱਗੇ ਇਹ ਵੀ ਤੂੰ ਘਰ ਦਾ ਤਾਂ ਕਰਦੀ ਸੀ ਨਾ ਤੇ ਮੈਂ ਬਾਹਰ ਦਾ ਕਰਦੀ ਹਾਂ ਤਾਂ ਹੁਣ ਕੱਲੀ ਨੂੰ ਕੰਮ ਪੈਂਦਾ ਬੜਾ ਔਖਾ।
ਕੋਈ ਨਹੀਂ ਮੰਮੀ, ਫਿਰ ਕੀ ਆ।
ਚੱਲ ਗੁਰਮੀਤ, ਮੈਂ ਪੁੱਤ ਚਾਹ ਚੂਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ।
ਕੋਈ ਨਹੀਂ ਮੰਮੀ, ਚਲੋ ਮੈਂ ਚੱਲਦੀ ਨਾਲ ਤੁਹਾਡੇ।
ਚੱਲ ਆ ਜਾ।
ਤੁਸੀਂ ਇੱਥੇ ਲੰਮੇ ਪੈ ਜਾਓ ਘੜੀ।
ਦੱਸ ਲੰਮੇ ਹੀ ਪੈਣਾ ਮੈਂ, ਹੋਰ ਕਰਨਾ ਵੀ ਕੀ ਆ? ਮੇਰੇ ਨਾਲ ਕਿਹੜਾ ਕੋਈ ਇੱਥੇ ਗੱਲਾਂ ਕਰਨ ਵਾਲਾ ਹੈਗਾ? ਮੈਂ ਕੰਧਾਂ ਨਾਲ ਗੱਲਾਂ ਕਰਨੀਆਂ? ਦੱਸ ਮੈਨੂੰ ਪਹਿਲਾਂ ਇੱਥੇ। ਕਿਹਾ ਵੀ ਸੀ ਵੀ ਚੱਲ ਰੋਕ ਕੇ ਚੱਲਦੇ, ਮੇਰਾ ਤਾਂ ਸੀ ਮੈਨੂੰ ਛੱਡ ਕੇ ਆ ਜਾਊਂਗਾ ਜਾਂ ਗਾਂਹ ਕਰ ਜਾਊਂ, ਆਪੇ ਆ ਜਾਊਗੀ। ਇੰਨੀ ਗਰਮੀ, ਦੱਸ ਭਲਾ ਮੈਂ ਲੰਮੇ ਪੈਣਾ, ਮੈਂ ਨੀਂਦ ਹੀ ਲਾ ਲਾ ਉਹਨਾਂ ਚ। ਚੱਲ ਇੱਥੇ ਕੁਛ ਨਹੀਂ ਹੈਗਾ ਤੇ।
ਹਾਏ, ਆਂਟੀ ਦਾ ਫੋਨ ਆਇਆ ਸੀ ਵੀ ਗੁਰਮੀਤ ਆਈ ਆ, ਮਿਲਣ ਆਊਗੀ, ਪਰ ਉਹ ਆਈ ਨਹੀਂ ਅਜੇ ਤੱਕ। ਮੈਂ ਤਾਂਹੀਓ ਆਂਟੀ ਨੂੰ ਕਿਹਾ ਸੀ ਵੀ ਤੁਸੀਂ ਗੁਰਮੀਤ ਨੂੰ ਭੇਜ ਦਿਓ, ਮੇਰੀ ਮੰਮੀ ਨੇ ਗੁੱਸੇ ਹੋਣਾ ਵਾ। ਜਾਂ ਇੱਦਾਂ ਨਾ ਕਰਾਂ, ਮੈਂ ਨਾ ਮਿਲਵਾਂ ਜਾ ਕੇ, ਪਰ ਨਹੀਂ ਨਹੀਂ, ਮੰਮੀ ਗੁੱਸੇ ਹੋਊ ਮੈਨੂੰ। ਚੱਲ ਕੋਈ ਗੱਲ ਨਹੀਂ, ਆਪੇ ਆ ਜਾਊਗੀ। ਜੇ ਨਾ ਵੀ ਆਊਗੀ ਨਾ ਤੇ ਮੈਂ ਜਾ ਕੇ ਤੇ ਚੋਰੀ ਚੋਰੀ ਮੰਮੀ ਕੋਲ ਮਿਲ ਆਊਂਗੀ, ਵੇਖ ਕੇ ਆਊਂਗੀ ਕਿੰਨੇ ਕੁ ਸੋਹਣੇ ਸੋਹਣੇ ਕੱਪੜੇ ਪਾਏ ਆ। ਲਿਪਸਟਿਕਾਂ ਮੇਰੇ ਕੋਲ ਮੰਗਦੀ ਹੁੰਦੀ ਸੀ, ਵੇਖੂੰਗੀ ਹੁਣ ਕਿੰਨੀਆਂ ਕੁ ਸੋਹਣੀਆਂ ਲਾ ਕੇ ਆਉਂਦੀ ਆ। ਵੇਖ ਕੇ ਤੇ ਮੈਂ ਇੱਕ ਵਾਰੀ ਆਉਣੀ ਆ, ਜੋ ਮਰਜ਼ੀ ਹੋ ਜੇ, ਭਾਵੇਂ ਚੋਰੀ ਨਾ ਜਾਵਾਂ ਮੈਂ। ਚੱਲ ਕੋਈ ਨਹੀਂ, ਆ ਜਾਊਗੀ ਤੇ ਠੀਕ ਆ, ਨਹੀਂ ਤੇ ਮੈਂ ਚੱਲ ਜੂੰਗੀ।
ਮੰਮੀ।
ਲਿਆ ਗੁਰਮੀਤ, ਮੈਂ ਧਰਦੀ ਆ ਚਾਹ। ਗੁਰਮੀਤ, ਓਦਾਂ ਤਾਂ ਮੈਨੂੰ ਬੜਾ ਹੀ ਚਾਅ ਵਾ, ਤੈਨੂੰ ਬੜੀ ਰੀਝ ਸੀ ਨਵੇਂ ਨਵੇਂ ਸੂਟਾਂ ਦੀ। ਮੈਨੂੰ ਬੜੀ ਖੁਸ਼ੀ ਹੋਈ ਵੀ ਤੇਰੀ ਰੀਝ ਪੂਰੀ ਲੱਥੀ ਆ, ਰੀਝ ਪੂਰੀ ਹੋ ਗਈ, ਵੰਨ ਸਵੰਨੇ ਤੈਨੂੰ ਸੂਟ ਮਿਲਦੇ ਆ। ਤੈਨੂੰ ਹੈ ਹੀ ਨਾ ਚਾਅ ਵੀ ਮੈਂ ਸੂਟ ਪਾਵਾਂ ਵੰਨ ਸਵੰਨੇ। ਸੋਹਣੇ ਬੜੇ ਲੱਗਦੇ ਓਦਾਂ। ਨੀ ਕੀ ਸੋਚੀ ਪੈ ਗਈ ਆ? ਮੈਂ ਤੇਰੇ ਨਾਲ ਗੱਲ ਕਰਨ ਡਈ ਆ।
ਨਹੀਂ ਨਹੀਂ ਮੰਮੀ, ਮੈਂ ਇਹੀ ਸੋਚਣ ਡਈ ਸੀ ਵੀ ਵਾਕਈ ਸੂਟ ਤੇ ਮੈਨੂੰ ਬੜੇ ਹੀ ਸੋਹਣੇ ਮਿਲ ਗਏ ਆ।
ਮੇਰੀ ਗੱਲ ਸੁਣ, ਤੈਨੂੰ ਘਰ ਚੰਗਾ ਵੀ ਜਾਣਦੇ ਆ ਉਹ?
ਨਹੀਂ ਮੰਮੀ, ਬਹੁਤ ਵਧੀਆ। ਮੰਮੀ ਤੇ ਬੜਾ ਪਿਆਰ ਕਰਦੀ ਹੈ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ, ਇਹ ਤੇ ਅਨਾਗਾਨੀ ਜੀ ਕਰਦੇ ਸੀ ਵੀ ਚੱਲ ਮੈਂ ਕੰਮ ਸੰਭਾਲ ਲਾਂ, ਤੇ ਮੈਂ ਵੀ ਸਮਝਦੀ ਚੱਲ ਬੰਦਿਆਂ ਨੂੰ ਮੰਮੀ ਲਾਲਚ ਹੁੰਦਾ ਹੀ ਆ ਵੀ ਕੰਮ ਧੰਦਾ ਪੈਲੀ ਬੰਨੇ ਦਾ, ਇਹ ਮੌਕੇ ਦਾ ਸਾਂਭਣ ਵਾਲਾ ਸਾਂਭ ਲਈਏ।
ਆਹ ਆਹੋ।
ਤੇ ਮੰਮੀ ਨੇ ਜ਼ਬਰਦਸਤੀ ਜ਼ੋਰ ਲਾ ਕੇ ਮੈਨੂੰ ਘਲਾਇਆ, ਕਹਿੰਦੀ ਨਹੀਂ ਤੂੰ ਜਾ ਆਪਣੀ ਮੰਮੀ ਨੂੰ ਮਿਲ ਕੇ ਹੀ ਆ।
ਚੱਲ ਪੁੱਤ, ਕੰਮ ਵੀ ਬਹੁਤ ਜ਼ਰੂਰੀ ਆ ਅੱਜ ਕੱਲ। ਹੁਣ ਝੋਨਾ ਲਾਉਣਾ ਵਾ ਤੇ ਜੇ ਨਾ ਲੱਗਾ ਤੇ ਫਿਰ ਰਹਿ ਜਾਣਾ ਵਾ, ਫਿਰ ਮੁੜ ਕੇ ਵਿਹਲੇ ਹੀ ਰਹਿਣਾ ਵਾ 3-4 ਮਹੀਨੇ।
ਹਾਂ।
ਇਹ ਆ ਵੀ ਕੰਮ ਟਾਈਮ ਨਾਲ ਕੀਤਾ ਤੇ ਚੰਗੇ ਰਹੀਦਾ ਵਾ।
ਆਹੋ, ਉਹ ਵੀ ਦੋਵੇਂ ਜਣੇ ਘਰੇ ਹੀ, ਕੋਮਲ ਤੇ ਜੱਗੀ।
ਚੰਗੇ ਰਹਿੰਦੀ ਕੋਮਲ?
ਹਾਂ ਮੰਮੀ, ਠੀਕ ਰਹਿੰਦੀ, ਵਧੀਆ ਰਹਿੰਦੀ ਆ।
ਅੱਛਾ, ਚੱਲ ਚੰਗਾ, ਤੇਰੀ ਭੈਣ ਵਾ, ਉਹਨੇ ਤੈਨੂੰ ਮਾੜਾ ਥੋੜੀ ਜਾਣਨਾ ਵਾ, ਚੰਗਾ ਹੀ ਜਾਣਨਾ।
ਹਾਂ।
ਨਾਲੇ ਵੇਖ ਕਿੱਡੀ ਮੁਸ਼ਕਲ ਉਹ ਰਿਸ਼ਤਾ ਲੈ ਕੇ ਗਈ, ਮੈਂ ਤਾਂ ਹਾਮੀ ਨਹੀਂ ਭਰਦੀ, ਤੇ ਇਹ ਆ ਵੀ ਤੈਨੂੰ ਸਿਰ ਚੁੱਕ ਕੇ ਲੈ ਕੇ ਗਈ ਆ ਤੇ ਉਹਨੇ ਤੇਰਾ ਮਾੜਾ ਥੋੜੀ ਸੋਚਣਾ ਹੁਣ।
ਨਹੀਂ ਨਹੀਂ ਮੰਮੀ, ਬਹੁਤ ਵਧੀਆ ਰਹਿੰਦੇ ਆ, ਉਹ ਗਈ ਰਹਿੰਦੀ ਆ ਕੰਮ ਤੇ, ਤੇ ਜੱਗੀ ਵੀ ਚਲ ਜਾਂਦਾ, ਇਹ ਪੈਲੀ ਬੰਨੇ ਰਹਿੰਦੇ, ਮੈਂ ਤੇ ਮੰਮੀ ਦੋਵੇਂ ਘਰ ਰਹਿੰਦੀ ਆ, ਘਰ ਦਾ ਕੰਮ ਧੰਦਾ ਕਰ ਲਈਦਾ, ਤੁਹਾਨੂੰ ਪਤਾ ਕਿੰਨਾ ਕੁ ਹੈਗਾ ਵਾ।
ਹੁਣ ਕੰਮ ਤਾਂ ਬੜਾ ਕਰਨਾ ਪੈਂਦਾ ਹੋਣਾ।
ਹਾਂ ਮੰਮੀ, ਫਿਰ ਕੰਮ ਤੇ ਤੁਹਾਨੂੰ ਪਤਾ ਹੀ ਆ।
ਇੱਥੇ ਅਸੀਂ ਦੋ ਟਿੱਕੀਆਂ ਲਾਉਣਾ ਮਾਵਾਂ ਧੀਆਂ ਨੇ ਤੇ ਖਾ ਲੈਣੀਆਂ, ਤੇ ਉਹ ਗੱਲ ਵੀ ਹੁਣ ਉਹਨੂੰ ਪਤਾ ਤੈਨੂੰ ਲੱਗਦਾ ਹੋਣਾ ਵੀ ਕੰਮ ਕਿੱਦਾਂ ਕਰਨਾ ਇਹਨਾਂ।
ਹਾਂ ਮੰਮੀ, ਤੁਹਾਨੂੰ ਪਤਾ ਹੈ ਜੇ ਵੱਡੇ ਘਰ ਵੱਡੇ ਕੰਮ ਹੋਣ ਤੇ ਫਿਰ ਚੌਂਕਾ ਚੁੱਲ੍ਹਾ ਵੀ ਤੇ ਜਿਹੜਾ ਕੰਮ ਧੰਦਾ ਉਹ ਫਿਰ ਉਦਾਂ ਦਾ ਹੀ ਸਾਂਭਣਾ ਪੈਂਦਾ।
ਚੱਲ ਕੋਈ ਨੀ, ਸਹੁਰਿਆਂ ਦੇ ਘਰ ਕੰਮ ਕਰੇ ਨਾ ਬੰਦਾ ਤੇ ਉਲਫਤ ਹੁੰਦੀ, ਮਾਂ ਪਿਓ ਦੀ ਵੀ ਇੱਜ਼ਤ ਬਣਦੀ ਆ। ਜੇ ਕੋਈ ਲਾਮਾ ਧੀ ਪੁੱਤ ਵੱਲੋਂ ਨਾ ਆਵੇ ਤੇ ਸਗੋਂ ਹੁੱਪ ਹੁੱਪ ਕੰਮ ਕਰਿਆ ਕਰ।
ਨਹੀਂ।
ਜਿਹੜੀ ਚੀਜ਼ ਤੂੰ ਮੰਗਦੀ ਮਿਲ ਗਈ ਤੈਨੂੰ। ਵੱਡਾ ਘਰ ਚਾਹੀਦਾ ਸੀ, ਲੀੜੇ ਵੰਨ ਸੋਨੇ ਚਾਹੀਦੇ ਸੀ, ਉਹ ਤੈਨੂੰ ਮਿਲ ਗਏ ਆ। ਤੇ ਕੰਮ ਕਰਿਆ ਕਰ ਦੌੜਨ ਲਾ ਲਾ ਕੇ, ਮੈਨੂੰ ਲਾਮਾ ਨਾ ਦੇਣ ਜੱਗੀ ਹੁਣੀ।
ਨਹੀਂ ਨਹੀਂ ਮੰਮੀ, ਜੱਗੀ ਹੁਣਾਂ ਕੀ ਲਾਮਾ ਦੇਣਾ ਤੁਹਾਨੂੰ, ਉਸ ਤਰ੍ਹਾਂ ਮੇਰੇ ਨਾਲ ਨਾ ਸੱਸ ਮੇਰੀ ਮੈਨੂੰ ਤੁਹਾਡੇ ਵਾਂਗੂ ਹੀ ਪਿਆਰ ਕਰਦੀ ਆ।
ਚੱਲ ਚੰਗਾ ਵਾ ਨਾ ਕਰਦੀ ਆ ਤੇ।
ਮੈਂ ਐਵੇਂ ਹਾਂ, ਮੈਂ ਐਵੇਂ ਆਖਾਂ ਤੁਹਾਡੇ ਵਾਂਗੂ ਪਿਆਰ ਕਰਦੀ ਮੈਨੂੰ ਮੰਮੀ ਤੇਰਾ ਖਿਆਲ ਹੁੰਦਾ ਰਹਿੰਦਾ। ਨਾਲੇ ਮੈਨੂੰ ਦੱਸ ਵੀ ਤੂੰ ਉਹਨਾਂ ਦੇ ਸਾਹਮਣੇ ਕਹਿਣ ਡੈ ਪਈ ਸੀ ਮਨੀ ਦੇ ਵੀ ਕੰਮ ਮੈਂ ਕਰਨ ਜਾਣਾ ਤੇ ਮੈਂ ਤੇਰਾ ਹੱਥ ਘੁੱਟਦਾ, ਭਲੇ ਨੂੰ ਉਹਨੇ ਸੁਣਿਆ ਨਹੀਂ, ਉਹ ਆਪਣੇ ਧਿਆਨ ਹੀ ਬੈਠਾ ਸੀ।
ਉਹਨੂੰ ਪਤਾ ਨਹੀਂਗਾ।
ਮੰਮੀ, ਮੈਂ ਨਹੀਂ ਦੱਸਿਆ ਉਹਨਾਂ ਨੂੰ।
ਹਾਏ ਹਾਏ ਪੁੱਤ, ਕਾਹਦੇ ਓਲੇ ਪੜਦੇ ਆ? ਅਸੀਂ ਹੁਣ ਉਹਨੂੰ ਇੰਨਾ ਨੀ ਦੇਦਾ ਹੈਗਾ, ਉਹਨਾਂ ਨੂੰ ਤਾਂ ਪਤਾ ਹੋਣਾ ਵੀ ਇਹਨਾਂ ਦਾ ਕਿੱਦਾਂ ਘਰ ਦਾ ਗੁਜ਼ਾਰਾ ਚੱਲਣ ਡਿਆ ਵਾ।
ਪਰ ਮੰਮੀ, ਆਪਣੇ ਘਰ ਭਾਵੇਂ ਚਾਰ ਨਾ ਖਾ ਲੋ, ਭਾਵੇਂ ਚਾਹ ਲੂਣ ਨਾ ਖਾ ਲੋ, ਮੰਮੀ ਇਹ ਥੋੜਾ ਕਿਸੇ ਨੂੰ ਪਤਾ ਵੀ ਬਾਹਰ ਕੰਮ ਕਰਨ ਜਾਂਦੀ ਆ।
ਪੁੱਤ, ਮਿਹਨਤ ਕਰਨ ਦਾ ਕੋਈ ਡਰ ਨਹੀਂ ਹੁੰਦਾ, ਇਹਨਾਂ ਤਾਂ ਤੈਨੂੰ ਪਤਾ ਹੀ ਆ।
ਡਰ ਡਰ ਨਹੀਂ ਹੁੰਦਾ, ਪਰ ਮੰਮੀ ਉਹ ਸਾਰੇ ਘਰ ਰਹਿੰਦੇ ਆ, ਕੋਮਲ ਆ ਤੇ ਉਹ ਸਰਕਾਰੀ ਜੌਬ ਕਰਦੀ ਆ, ਮੰਮੀ ਆ ਅਰਮਾਨ ਨਾਲ ਘਰ ਰਹਿੰਦੇ, ਬੜਾ ਸੋਹਣਾ ਉਹਨਾਂ ਦਾ ਘਰ ਬਣਿਆ। ਮੈਨੂੰ ਏਦਾਂ ਚੰਗਾ ਨਹੀਂ ਲੱਗਦਾ ਵੀ ਮੇਰੀ ਮਾਂ ਕਿਸੇ ਦੇ ਘਰ ਕੰਮ ਕਰ। ਮੰਮੀ ਅੱਜ ਸਾਰੇ ਮੇਰੇ ਨਾਲ ਚੰਗੇ ਆ, ਬਹੁਤ ਵਧੀਆ ਗੱਲ ਆ। ਕੱਲ ਨੂੰ ਮੰਮੀ ਕੋਈ ਗੱਲ ਵਿਗੜ ਲੱਗੀ ਦਾ ਪਤਾ ਨਹੀਂ ਲੱਗਦਾ। ਮੰਮੀ ਮੈਂ ਸਹੁਰਿਆਂ ਦੇ ਘਰ ਚੋਂ ਤਾਨਾ ਮਿਹਣਾ ਵੱਜੇ ਵੀ ਤੇਰੀ ਮਾਂ ਤੇ ਕੰਮ ਕਰ ਕਰਕੇ ਤੇ ਫੇਰ ਗੁਜ਼ਾਰਾ ਕਰਦੀ ਆ।
ਨਹੀਂ, ਮੈਨੂੰ ਤੇ ਅਜੇ ਵਾਲ ਫਰੇਬਾਂ ਦਾ ਨੀਗਾ ਪਤਾ। ਨਹੀਂ ਚੱਲ ਮੈਂ ਨਾ ਗੱਲ ਕਰਦੀ, ਮੇਰੇ ਤੇ ਮੂੰਹੋਂ ਨਿਕਲ ਗਈ। ਮੈਂ ਤਾਂ ਆਪਦਾ ਪੁੱਤ ਹੀ ਸਮਝਦੀ ਆ ਵੀ ਚੱਲ ਮੇਰਾ ਜਵਾਈ ਨਹੀਂ, ਮੇਰਾ ਪੁੱਤ ਹੀ ਆ।
ਉਹਨੇ ਸੋਚੂਗਾ ਮਾੜਾ।
ਪਤਾ ਕੀ ਆ, ਉਹ ਨਹੀਂ ਮੰਮੀ ਮਾੜਾ ਸੋਚਦਾ, ਪਰ ਸਮਾਂ ਮਾੜਾ ਆਉਣ ਲੱਗੇ ਦਾ ਪਤਾ ਨਹੀਂ ਲੱਗਦਾ। ਮੰਮੀ ਮੈਨੂੰ ਵੀ ਇੰਨੀਆਂ ਗੱਲਾਂ ਦਾ ਕਿੱਥੇ ਇੱਥੇ ਪਤਾ ਹੁੰਦਾ ਸੀ। ਉੱਥੇ ਗਈ ਆ ਮੰਮੀ, ਕਈ ਚਿਹਰੇ ਵੇਖੇ, ਕਈ ਸੁਭਾਅ ਵੇਖੇ, ਤੇ ਕਿਤੇ ਗਈ ਕਿਤੇ ਆਈ, ਘਰ 'ਚ ਕੋਈ ਗੱਲ ਸੁਣੀ ਕੋਈ ਕੀਤੀ, ਮੰਮੀ ਬੜਾ ਫਰਕ ਪੈ ਗਿਆ। ਬੜਾ ਮੈਨੂੰ ਪਤਾ ਲੱਗ ਗਿਆ ਦੁਨੀਆਦਾਰੀ ਦਾ ਵੀ ਦੁਨੀਆ ਕੀ ਚੀਜ਼ ਹੁੰਦੀ ਆ, ਮੂੰਹ ਕਿਸੇ ਦਾ ਕਿਵੇਂ ਦਾ ਹੁੰਦਾ ਤੇ ਦਿਲ 'ਚ ਕੀ ਹੁੰਦਾ ਵਾ। ਇਹ ਬੜਾ ਮੰਮੀ ਫਰਕ ਪੈਂਦਾ ਜਾਣ ਡਿਆ ਗਾਂਹ ਦੀ ਗਾਂਹ।
ਹਾਂ
ਤੇ ਮੇਰੀਏ ਭੋਲੀਏ ਮਾਂ, ਤੂੰ ਹੁਣ ਇਹ ਨਾ ਕਿਸੇ ਕੋ ਕਦੇ ਨਹੀਂ ਲੈਣਾ ਵੀ ਮੈਂ ਕੰਮ ਕਰਨ ਕਿਸੇ ਦੇ ਘਰ ਜਾਂਦੀ ਆ।
ਚੱਲ ਕੋਈ ਨੀ,
ਹਾਂ, ਆਪਣੇ ਕੰਮ ਦਾ ਕੋਈ ਤਾਨਾ ਮਿਹਣਾ ਨੀ ਗਾ ਹੈਗਾ। ਅਸੀਂ ਆਪਣੇ ਘਰ ਲੂਣ ਨਾ ਖਾਂਦੇ, ਅਚਾਰ ਨਾ ਖਾਂਦੇ, ਉਹਨਾਂ ਨੂੰ ਲੋੜ ਸੀ ਤਾਂ ਉਹਨਾਂ ਹਾਂ ਕੀਤੀ ਵਿਆਹ ਦੀ, ਜ਼ਬਰਦਸਤੀ ਤੇ ਆਪਾਂ ਗਏ ਨਹੀਂ ਉੱਥੇ।
ਚੱਲ ਕੋਈ ਨੀ। ਜੇ ਮੇਰੇ ਮੂੰਹੋਂ ਨਿਕਲ ਗਿਆ ਨਾ, ਮੇਰੇ ਤੇ ਢਿੱਡ 'ਚ ਕੋਈ ਇਹੋ ਜਿਹੀ ਗੱਲ ਨਹੀਂ ਸੀ, ਜੇ ਮੇਰੇ ਮੂੰਹ 'ਚੋਂ ਨਿਕਲ ਹੀ ਗਿਆ ਨਾ ਬੁਰਿਆਂ ਪਾਪਾਂ ਨੂੰ, ਤਾਂ ਗਾੜੀ ਮੈਂ ਉਹ ਗੱਲ ਧਿਆਨ ਰੱਖੂੰਗੀ। ਬਾਕੀ ਵੀ ਉਹਨੇ ਪ੍ਰਾਹੁਣੇ ਨੇ ਕਹਿਣਾ ਅੰਦਰ ਬੈਠਾ ਵੀ ਚਾਹ ਵੱਲੋਂ ਗਈਆਂ ਖਰੇ ਇਹਨਾਂ ਨੇ ਮਾਂਹ ਧਰ ਲਏ ਆ, ਉੱਥੇ ਹੀ ਗੱਲਾਂ ਕਰਨੀਆਂ, ਪਤਾ ਨੀ ਕਿਹੜੀਆਂ ਸਾਡੇ ਵਿਰੁੱਧ ਗੱਲਾਂ ਕਰਨ ਡੀਆਂ। ਲੈ ਦਵਾ ਦਾ ਚਾਹ ਧਰੀਏ ਤੇ ਲੈ ਕੇ ਜਾਈਏ।
ਕੋਈ ਨੀ ਮੰਮੀ, ਚਾਹ ਝੱਟ ਬਣ ਜਾਣੀ, ਲਿਆਓ ਤੁਸੀਂ ਪਾਣੀ ਪਾਓ ਫਰਾਈ।
ਆ ਲੈ ਫੜ। ਤੇ ਨਾਲੇ ਨਾ ਮੈਂ ਨੀਤੀ ਨੂੰ ਕਹਿਤਾ ਵਾ, ਉਹ ਤੈਨੂੰ ਬੜਾ ਯਾਦ ਕਰਦੀ ਓ, ਤੇ ਏਦਾਂ ਕਰ ਉਹਨੂੰ ਮਿਲ ਕੇ ਆਈ।
ਤੇ ਆਈ ਨੀ ਗੀ ਉਹ, ਉਹਨੂੰ ਇੱਥੇ ਸੱਦ ਲੈਣਾ ਸੀ ਤੁਸੀਂ।
ਚੱਲ ਉੱਥੇ ਹੀ ਮਿਲਿਆ, ਕੋਈ ਗੱਲ ਨੀ, ਉੱਥੇ ਹੀ ਮਿਲਿਆ ਜੇ ਜਾਣਾ ਤਾਂ।
ਉੱਥੇ ਚੱਲ ਚਾਹ ਪਿਆ ਲਈਏ, ਜੇ ਸੌਂ ਜੂਗਾ ਇਹ ਤੇ ਫਿਰ ਚੱਲ ਜਾਂ।
ਆਹੋ। ਚੱਲ ਮੈਂ ਗੱਲੀ ਲਾ ਲੂੰਗੀ ਤੇ ਤੂੰ ਹੋਈ ਭੱਜ ਕੇ 5 ਮਿੰਟ, ਕੁਛ ਨੀ ਹੁੰਦਾ।
ਚੱਲ ਤੁਸੀਂ ਗੱਲਾਂ ਬਾਤਾਂ ਕਰਿਓ, ਮੈਂ ਚਾਹ ਘੁੱਟ ਉਹਨਾਂ ਦੇ ਲਾਗੇ ਬਹਿ ਕੇ ਪੀ ਲਾਂ।
ਆਹ
ਹੈਂ।
ਕੋਈ ਨੀ, ਤੇਰੀ ਸਹੇਲੀ ਕੀ ਆਖੂਗੀ ਹਨਾ।
ਆਹੋ।
ਹਾਂ ਗੁਰਮੀਤ ਆ ਗਈ ਆ, ਮੈਂ ਤੈਨੂੰ ਕਦੋਂ ਦਾ ਉਡੀਕਣ ਡਈ ਆ। ਕੀ ਹਾਲ ਆ?
ਬਸ ਵਧੀਆ, ਤੂੰ ਆਪਣੇ ਸੁਣਾ।
ਠੀਕ ਆ, ਬਹਿ ਜਾ।
ਬਸ ਬੈਠੀ,
ਕੀ ਕਰਦੀ ਆਈ ਆ?
ਕੁਛ ਨਹੀਂ ਕਰਨਾ ਕੀ ਸੀ, ਬਸ ਘੜੀ ਕੋਈ ਮੰਮੀ ਕੋ ਆਏ ਸੀ ਤੇ ਮੈਂ ਕਿਹਾ ਜਾ ਕੇ ਮਿਲ ਆਉਣੀ ਆ।
ਭਾਜੀ ਵੀ ਆਏ ਆ?
ਹਾਂ, ਉਹ ਵੀ ਆਏ ਨੇ।
ਅੱਛਾ,
ਉਹ ਸੌਂ ਗਏ ਸੀ, ਚਾਹ ਪੀ ਕੇ ਲੰਮੇ ਪੈ ਗਏ ਸੀ ਤੇ ਮੰਮੀ ਕਹਿੰਦੀ ਸੀ ਚੱਲ ਜਾ ਤੂੰ ਉਧਰੋਂ ਹੋਇਆ।
ਤੈਨੂੰ ਤਾਂ ਮੈਂ ਕਦੋਂ ਦੀ ਉਡੀਕਣ ਡਈ, ਆਂਟੀ ਨੇ ਫੋਨ ਕੀਤਾ ਸੀ, ਮੈਂ ਲੱਗਦਾ ਆਉਣਾ ਹੀ ਨਹੀਂ ਇਹਨੇ।
ਨਹੀਂ ਨਹੀਂ, ਉਹ ਨਾ ਆਉਣ ਲੱਗਿਆ ਥੋੜਾ ਜਿਹਾ ਲੇਟ ਹੋ ਗਏ ਘਰੋਂ ਵੀ, ਤੈਨੂੰ ਪਤਾ ਉਹਨਾਂ ਦੀ ਪੈਲੀ ਪੂਲੀ ਵਾਹਵਾ ਵਾ ਨਾ, ਤੇ ਝੋਨਾ ਝਾਨਾ ਲਾਉਣ ਡੇ ਸੀ ਤੇ ਇਹ ਤੇ ਕਹਿੰਦੇ ਸੀ ਜਾਣਾ ਹੀ ਨਹੀਂਗਾ, ਝੋਨੇ ਦਾ ਕੰਮ ਬੜਾ।
ਅੱਛਾ,
ਤੇ ਫਿਰ ਮੰਮੀ ਕਹਿੰਦੀ ਸੀ ਨਹੀਂ ਤੁਸੀਂ ਹੋ ਕੇ ਆਓ, ਤੈਨੂੰ ਗਈ ਨੂੰ ਟਾਈਮ ਬੜਾ ਹੋਇਆ ਸੱਸ ਮੇਰੀ। ਫਿਰ ਉਹਨਾਂ ਨੇ ਜ਼ਬਰਦਸਤੀ ਭੇਜਿਆ।
ਤੂੰ ਤਾਂ ਸੋਹਣੀ ਬੜੀ ਲੱਗਣ ਡਈ, ਸੂਟ ਹੀ ਬੜਾ ਸੋਹਣਾ ਪਾਇਆ ਤੂੰ ਤੇ।
ਆਹੋ ਸ਼ਦੈਣੇ, ਹੁਣ ਮੇਰਾ ਵਿਆਹ ਹੋਇਆ ਤੇ ਫਿਰ ਉਹਨਾਂ ਵਿਆਹ 'ਚ ਸੋਹਣੇ ਸੋਹਣੇ ਸੂਟ ਤੇ ਬਣਾਉਣੇ ਸੀ ਨਾ।
ਤੇਰੇ ਕੋਲ ਬੜੇ ਸੂਟ ਹੁਣ।
ਨਹੀਂ, ਬੜੇ ਸੂਟ ਆ, ਬਹੁਤ ਵਧੀਆ ਵਧੀਆ ਸੂਟ ਨੇ।
ਹੈਂ, ਚੱਲ ਠੀਕ ਆ, ਗੱਲਾਂ ਬਾਅਦ ਚ ਕਰਦੇ, ਮੈਂ ਤੇਰੇ ਲਈ ਨਾ ਠੰਡਾ ਲੈ ਕੇ ਆਉਣੀ।
ਨਹੀਂ ਨਹੀਂ, ਮੈਂ ਹੁਣ ਮੇਰੀ ਸੁਣ ਗੱਲ, ਮੈਂ ਹੁਣੇ ਚਾਹ ਪੀ ਕੇ, ਚਾਹ ਤੋਂ ਥੋੜਾ ਠੰਡਾ ਪੀ ਲਈਦਾ ਹੁੰਦਾ ਵਾ।
ਨਹੀਂ, ਮੈਂ ਲੈ ਕੇ ਆਉਣੀ। ਤੇ ਲੈ ਫੇਰ ਕੀ,
ਸ਼ਦੈਣੇ ਹੁਣ ਮੈਨੂੰ ਇਹ ਵੀ ਪਤਾ ਲੱਗ ਗਿਆ ਈ ਸਹੁਰਿਆਂ ਦੇ ਘਰ ਜਾ ਕੇ ਵੀ ਕਿਹੜੀ ਚੀਜ਼ ਖਾਈ ਦੀ ਕਿਹੜੀ ਚੀਜ਼ ਨਹੀਂ।
ਚੱਲ ਤੈਨੂੰ ਵੀ ਅਕਲ ਆ ਗਈ ਹੁਣ।
ਸੱਚੀ ਨੀਤੀ, ਬੜੀਆਂ ਗੱਲਾਂ ਦਾ ਮੈਨੂੰ ਪਤਾ ਹੀ ਨਹੀਂ, ਮੈਂ ਤੇ ਪਾਗਲ ਹੀ ਹਾਂ। ਸਹੁਰੇ ਜਾ ਕੇ ਮੈਨੂੰ ਬੜੀਆਂ ਗੱਲਾਂ ਦਾ ਪਤਾ ਲੱਗ ਗਿਆ ਵਾ।
ਤੂੰ ਤਾਂ ਹੁਣ ਸੋਹਣੀ ਵੀ ਬੜੀ ਲੱਗਣ ਡਈ, ਮੈਨੂੰ ਤਾਂ ਪਤਾ ਨਹੀਂ ਕਿਉਂ।
ਅੱਛਾ, ਜਦੋਂ ਤੂੰ ਵਿਆਹੀ ਜਾਏਂਗੀ ਨਾ ਤਾਂ ਤੂੰ ਵੀ ਸੋਹਣੀ ਲੱਗੇਂਗੀ।
ਹੋਰ ਹੋਰ ਤੇਰਾ ਜੀ ਜੂ ਲੱਗ ਜਾਂਦਾ ਉੱਥੇ?
ਹਾਂ ਜੀ ਲੱਗਾ, ਬਸ ਮੈਨੂੰ ਮੰਮੀ ਦੀ ਥੋੜੀ ਜਿਹੀ ਯਾਦ ਆਉਂਦੀ ਰਹਿੰਦੀ ਕਿ ਮੰਮੀ ਇਕੱਲੀ ਹੁੰਦੀ ਆ ਨਾ ਘਰ।
ਮੇਰੀ ਯਾਦ ਨਹੀਂ ਆਉਂਦੀ ਤੈਨੂੰ?
ਨਹੀਂ, ਤੇਰੀ ਯਾਦ ਵੀ ਆਉਂਦੀ ਆ, ਇਦਾਂ ਦੀ ਕਿਹੜੀ ਗੱਲ ਆ, ਪਰ ਮੈਨੂੰ ਨਾ ਮੰਮੀ ਦੀ ਵੀ ਯਾਦ ਫਿਰ ਆਉਂਦੀ ਆ। ਸੁੱਖ ਤੇ ਸੱਚੀ ਬੜਾ ਨੀਤੀ ਉਹਨਾਂ ਦੇ ਘਰ, ਏਸੀ ਵੀ ਲੱਗਾ, ਸਾਰਾ ਕੁਝ। ਮੈਂ ਸੋਚਿਆ ਹੀ ਨਹੀਂ ਕਦੀ ਸੁਪਨੇ 'ਚ।
ਤੂੰ ਤਾਂ ਕਦੀ ਫੋਨ ਵੀ ਨਹੀਂ ਕੀਤਾ ਮੈਨੂੰ।
ਫੋਨ ਮੇਰੇ ਕੋਲ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ।
ਹਾਂ, ਤੇ ਮੈਂ ਸੱਚੀ ਕਿਹਾ ਨਹੀਂ ਉਹਨਾਂ ਨੂੰ ਵੀ ਮੈਨੂੰ ਫੋਨ ਲੈ ਦਿਓ, ਜਦੋਂ ਜੀ ਕਰੂਗਾ ਆਪੇ ਲੈ ਦੇਣਗੇ। ਨਾਲੇ ਮੇਰੀ ਮੰਮੀ ਨੇ ਮੈਨੂੰ ਸਮਝਾਇਆ ਸੀ, ਕਹਿੰਦੀ ਪੁੱਤ ਕਿਹੜੀਆਂ ਸਾਰੀਆਂ ਚੀਜ਼ਾਂ ਆਪਣੇ ਕੋਲ ਹੈਗੀਆਂ ਨੇ, ਤੂੰ ਆਪੂ ਕੋਈ ਚੀਜ਼ ਨਹੀਂ ਮੰਗਣੀ, ਜਿਹੜੀ ਲੈ ਦੇਣਗੇ ਠੀਕ ਹੈ, ਜਿਹੜੀ ਨਾ ਲੈ ਦੇਣਗੇ ਤੇ ਚੀਜ਼ ਨਹੀਂ ਮੰਗਣੀ ਕੋਈ। ਮੈਂ ਫਿਰ ਉਦਾਂ ਹੀ ਕਰਦੀ ਹਾਂ।
ਤੁਹਾਡਾ ਘਰ ਕਿੱਦਾਂ ਦਾ ਵਾ? ਕਿੱਡਾ ਕੁ ਵੱਡਾ ਘਰ ਤੁਹਾਡਾ?
ਘਰ ਵੱਡਾ ਵਾ, ਸੋਹਣਾ ਵਾ, ਵਧੀਆ, ਤੁਹਾਡੇ ਵਾਂਗੂ ਬੈੱਡ ਬੁੱਡ ਨੇ ਉਹਨਾਂ ਦੇ ਘਰ, ਫਿਰ ਏਸੀ ਵੀ ਲੱਗਾ ਵਾ, ਮੈਂ ਕੱਪੜੇ ਧੋਣ ਵਾਲੀ ਮਸ਼ੀਨ ਵੀ ਹੈਗੀ। ਮੈਂ ਕਹਿੰਦੀ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈਗੀ, ਸਾਰਾ ਕੁਝ ਹੀ ਹੈਗਾ।
ਚੱਲ ਤੈਨੂੰ ਸ਼ੌਂਕ ਹੀ ਸਾਡੇ ਘਰ ਵਰਗਾ ਤੇਰਾ ਘਰ ਹੋਵੇ, ਤੈਨੂੰ ਉਦਾਂ ਦਾ ਘਰ ਮਿਲ ਗਿਆ।
ਨਹੀਂ, ਤੁਹਾਡੇ ਘਰ ਵਰਗਾ ਹੀ ਆ।
ਵੇਖ ਲਾ, ਮੈਂ ਫੁਲਕੇ ਵੀ ਲਾ ਲਏ, ਸਬਜ਼ੀ ਵੀ ਬਣ ਗਈ ਆ। ਇਹ ਕੁੜੀ ਵੇਖ ਲਾ ਉੱਧਰ ਗਈ ਆ ਮਿਲਣ ਤੇ ਆਈ ਨੀ ਗੀ। ਉਹਨੂੰ ਭਾਵੇਂ ਪਤਾ ਲੱਗ ਜੇ ਵੀ ਘਰ ਹੈ ਨੀ ਗੀ ਤਾਂ ਅਗਲਾ ਜਾ ਕੇ ਉਹਨੂੰ ਕਹੇ ਵੀ ਕਿੱਥੇ ਕੁੱਤੇ ਵਾਂਗੂ ਫਿਰਨ ਡਈ। ਇਹ ਕੁੜੀ ਦਾ ਵੀ ਕੁੱਖ ਨਹੀਂ ਹਾਲ ਹੈਗਾ। ਆਉਂਦੀ ਚੱਲ ਸਬਜ਼ੀ ਇੱਕ ਬਣੀ, ਚੱਲ ਇੱਕ ਦੇ ਨਾਲ ਗੰਢਾ ਚੀਰ ਲੈਂਦੀ ਕੋਈ ਖੀਰਾ ਖਾਰਾ ਤੇ ਟਾਈਮ ਪਾਸ ਹੋ ਜਾਂਦਾ। ਕੀ ਕਰਾਂ ਹੁਣ ਮੈਂ, ਜਾਵਾਂ ਆਵਾਜ਼ ਮਾਰਨ, ਉਹਨਾਂ ਨੇ ਕਹਿਣਾ ਉਹਨੇ ਪ੍ਰਾਹੁਣੇ ਨੇ ਵੀ ਮਾਂ ਵੀ ਦੌੜੀ ਫਿਰਦੀ ਤੇ ਧੀ ਵੀ ਦੌੜੀ ਫਿਰਦੀ। ਕੁੜੀ ਦਾ ਕੁੱਖ ਨਹੀਂ ਹਾਲ ਹੈਗਾ। ਵਿਆਹੀ ਆ, ਅਕਲ ਫੇਰ ਨਹੀਂ ਆਉਣੀ ਇਹਨੂੰ, ਅਕਲ ਇਹਦੀ ਉਹੀ ਹੀ ਅਜੇ ਵੀ ਦੌੜ ਭੱਜ ਵਾਲੀ। ਦੱਸ ਜੇ ਇਹਨੂੰ ਲੋੜ ਸੀ ਤੇ ਉਹ ਇੱਥੇ ਮਿਲ ਜਾਂਦੀ ਇਹਨੂੰ। ਦਿਮਾਗ ਖਰਾਬ ਸ਼ਦੈਣ ਦਾ। ਵੇਖਦੀ 2 ਕੁ ਮਿੰਟ ਉਡੀਕਦੀ, ਨਹੀਂ ਤੇ ਫਿਰ ਮੈਂ ਜਾਂਦੀ ਆਪ ਹੀ ਲੈ ਕੇ ਆਉਂਦੀ ਹਾਂ। ਅਗਲਾ ਕਹਿੰਦਾ ਨਾ ਜੂੰ ਗਈਆਂ ਬਾਹਰ, ਪਤਾ ਨੀ ਕਿੱਥੇ ਮਰ ਗਈਆਂ ਚਾਹ ਪਿਆਲ ਕੇ।
ਮੈਂ ਮੰਮੀ ਨੂੰ ਕਹਿੰਦੀ ਹੁੰਦੀ ਸੀ ਵੀ ਮੰਮੀ ਮੈਨੂੰ ਨਹੀਂ ਲੱਗਦਾ ਕੋਈ ਸੁੱਖ ਮਿਲੂਗਾ, ਕੋਈ ਚੰਗੇ ਘਰ ਮੇਰਾ ਵਿਆਹ ਹੋਊਗਾ। ਨੀਤੀ ਤੈਨੂੰ ਵੀ ਤੇ ਪਤਾ ਹੈ ਨਾ, ਸਾਨੂੰ ਵੇਖ ਕੇ ਮੈਨੂੰ ਤੇ ਮਾਵਾਂ ਧੀਆਂ ਨੂੰ ਗੱਲਾਂ ਕਰਕੇ ਤੇ ਕੋਈ ਛੱਡ ਜਾਂਦਾ ਹੁੰਦਾ ਸੀ, ਰਿਸ਼ਤਾ ਹੀ ਨਹੀਂ ਕੋਈ ਲੈਂਦਾ ਹੁੰਦਾ ਮੇਰਾ। ਤੇ ਪਰ ਨਾ ਰੱਬ ਦੇ ਘਰ ਕੋਈ ਘਾਟਾ ਨਹੀਂ ਗਾ।
ਚੱਲ ਵਧੀਆ।
ਉਹਨੇ ਜਿੱਥੇ ਸੰਜੋਗ ਲਿਖੇ ਉੱਥੇ ਹੋ ਹੀ ਜਾਣਾ ਵਾ। ਮੈਨੂੰ ਆਪਣੀ ਮੰਮੀ ਦਾ ਹੀ ਦੁੱਖ ਲੱਗਾ ਰਹਿੰਦਾ ਵਾ ਵੀ ਮੇਰੀ ਜ਼ਿੰਦਗੀ ਤੇ ਸਵਰਗ ਬਣ ਗਈ, ਪਰ ਮੇਰੀ ਮਾਂ ਵਿਚਾਰੀ ਨਰਕ 'ਚ ਹੀ ਆ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ, ਆ ਜਾ ਕਰ ਛੇਤੀ ਛੇਤੀ, ਤੂੰ ਤਾਂ ਆਉਂਦੀ ਨਹੀਂ ਆ।
ਛੇਤੀ ਵੀ ਆ ਜਾਣਾ ਹੁੰਦਾ ਵਾ, ਪਰ ਕੀ ਕਰਾਂ ਫਿਰ, ਉਹਨਾਂ ਦੇ ਕਾਰੋਬਾਰ ਹੀ ਇੰਨੇ ਵੱਡੇ, ਕੰਮਕਾਰ ਹੀ ਇੰਨੇ ਵੱਡੇ। ਜੇ ਵੱਡਾ ਘਰ ਹੋਵੇ ਨਾ ਤੇ ਕੰਮ ਜ਼ਿਆਦਾ ਵੱਡੇ ਹੁੰਦੇ, ਨਿਕਲਿਆ ਨਹੀਂ ਜਾਂਦਾ। ਤੇਰਾ ਫੋਨ ਆਉਣ ਡਿਆ ਈ।
ਆਹੋ, ਮੰਮਾ ਦਾ ਆਉਣ ਡਿਆ, ਕੋਈ ਨਹੀਂ ਆਪੇ ਬਾਅਦ ਚ ਵੇਖ ਲੈਣਗੇ।
ਮੈਂ ਅੱਗੇ ਆਖਣੀ ਬੰਟੀ ਘਰ ਨਹੀਂ ਲੱਗਦੇ।
ਆਹੋ, ਗਏ ਆ ਕਿਤੇ।